ਭਗਵਾਨ ਵਾਲਮੀਕ ਸਮਾਜ ਦੇ ਲੋਕੋ, ਜੇਕਰ ਕੋਈ ਕੰਮ ਕਰ ਰਹੇ ਆ ਤਾਂ ਕੰਮ ਦੋ ਮਿੰਟਾਂ ਵਾਸਤੇ ਛੱਡ ਦਿਓ। ਇਹ ਕੰਮ ਤੁਹਾਡੇ ਵਾਸਤੇ ਜ਼ਰੂਰੀ ਆ ਗਿਆ। ਜੇਕਰ ਧਿਆਨ ਨਾ ਕੀਤਾ ਤਾਂ ਉਹ ਤੁਹਾਡੀ ਇੱਛਾ, ਫਿਰ ਤੁਸੀਂ ਆਪਦਾ ਹਰਜਾਨਾ ਆਪ ਭੁਗਤੋਗੇ। ਮੈਨੂੰ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਫੋਨ ਆ ਰਿਹਾ ਇੱਕ ਐਡਵੋਕੇਟ ਸਾਹਿਬ ਦਾ, ਵਾਲਮੀਕ ਸਮਾਜ ਦੇ ਆ। ਤਾਂ ਉਹ ਜਿਹੜਾ ਕਹਿ ਲੋ ਉਹਨਾਂ ਨੇ ਦੱਸਿਆ ਕਿ ਮੌੜ ਮੰਡੀ ਦੇ ਵਿੱਚ ਭਗਵਾਨ ਵਾਲਮੀਕ ਜੀ ਦਾ ਸਰੂਪ ਸੀਗਾ, ਸੀਵਰੇਜ ਬੋਰਡ ਦੀ ਜਗ੍ਹਾ ਦੇ ਵਿੱਚ ਸੀ। ਉਹ ਕਹਿੰਦੇ ਕੁੱਲ ਕੁ ਜਿਹੜੀ ਕਹਿ ਲੋ ਜਗ੍ਹਾ ਬਣਦੀ ਆ, ਹਜ਼ਾਰ ਗਜ ਬਣਦੀ ਆ। ਉੱਥੇ ਉਹਨਾਂ ਨੇ ਸਰੂਪ ਪ੍ਰਸ਼ਾਸਨ ਵੱਲੋਂ ਔਰ ਉੱਥੋਂ ਦੀ ਜਿਹੜੀ ਨਗਰ ਕੌਂਸਲ ਜਿਹੜੀ ਹੁੰਦੀ ਆ, ਮੇਰੇ ਸਿੱਧੀ ਕਹਿ ਲਓ ਵੀ ਸ਼ਹਿਰ ਦੀ ਜਿਹੜੀ ਪੰਚਾਇਤ ਹੁੰਦੀ ਆ, ਮੇਰੇ ਪਿੰਡ ਦੇ ਲੋਕਾਂ ਨੇ ਸੁਣਨੀ ਹੁੰਦੀ ਆ ਗੱਲ, ਔਰ ਜਿਹੜਾ ਕਹਿ ਲਓ ਪਿੰਡ ਦੀ ਜਿਹੜੀ ਪੰਚਾਇਤ ਹੁੰਦੀ ਆ, ਮੌੜ ਮੰਡੀ ਦੀ ਜਿਹੜੀ ਪੰਚਾਇਤ ਕਹਿ ਲਈਏ, ਉਹਨਾਂ ਨੇ ਉੱਥੋਂ ਜਗਾੜੂ ਰੇਹੜੀ ਤੇ ਸਰੂਪ ਉਖਾੜਿਆ ਕਹਿ ਲਈਏ, ਪੱਟ ਕੇ ਕਹਿ ਲਈਏ, ਤੋੜਿਆ ਕਹਿ ਲਈਏ, ਉਹ ਜਗਾੜੂ ਰੇਹੜੀ ਤੇ ਲੈ ਕੇ ਜਾਂਦੇ ਰਹੇ। ਪ੍ਰਸ਼ਾਸਨ ਵੀ ਮੌਜੂਦ ਸੀ ਔਰ ਜਿਹੜਾ ਕਹਿ ਲਓ ਵਾਲਮੀਕ ਸਮਾਜ ਦੇ ਲੋਕ ਵੀ ਮੌਜੂਦ ਸੀ। ਉਹ ਵੀਡੀਓ ਬਣਾਉਂਦੇ ਰਹੇ, ਪਰ ਉਹਨਾਂ ਦੀ ਸੁਣਨੀ ਕਿਹਨੇ ਸੀਗੀ? ਹੁਣ ਗੱਲ ਇੱਥੇ ਆ ਕਿ ਉੱਥੋਂ ਦੇ ਜਿਹੜੇ ਸੁਖਬੀਰ ਮਹਿਸਰ ਖਾਨਾ ਐਮਐਲਏ ਆ, ਉਹ ਵੀ ਆਮ ਆਦਮੀ ਪਾਰਟੀ ਦੇ ਆ। ਇਹੋ ਜਿਹਾ ਕੰਮ ਨਹੀਂ ਕੋਈ ਹੁੰਦਾ ਜਿਹੜਾ ਐਮਐਲਏ ਨੂੰ ਪੁੱਛ ਕੇ ਨਾ ਹੁੰਦਾ ਵੇ। ਮੈਂ ਚੰਗੀ ਤਰ੍ਹਾਂ ਪੁੱਛਿਆ ਵੀ ਭਾਈ ਐਮਐਲਏ ਕਿਹੜਾ ਲੱਗਦਾ ਉੱਥੇ? ਉਹ ਕਹਿੰਦੇ ਜੀ ਸੁਖਬੀਰ ਸੁਖਬੀਰ ਮਹਿਸਰ ਖਾਨਾ। ਤਾਂ ਤੁਸੀਂ ਇੱਕ ਗੱਲ ਦੱਸੋ ਕਿ ਮੈਂ ਕਿਹਾ ਭਾਈ ਉਹਨਾਂ ਨੇ ਉਖਾੜੀ ਕਿਉਂ ਉੱਥੋਂ, ਮਤਲਬ ਜਿਹੜੀ ਮੂਰਤੀ ਆ, ਜਿਹੜਾ ਸਰੂਪ ਆ ਵਾਲਮੀਕ ਜੀ ਦਾ, ਉਹ ਕਿਉਂ ਉਹਨਾਂ ਨੇ ਉੱਥੋਂ ਪੱਟਿਆ? ਉਹ ਕਹਿੰਦੇ ਜੀ ਉਹ ਜਿਹੜੀ ਜਗ੍ਹਾ ਸੀ ਉਹ ਸੌ ਗਜ ਦੀ, ਹਜ਼ਾਰ ਗਜ ਦੀ ਸੀਗੀ ਤੇ ਉਹ ਸੀਵਰੇਜ ਬੋਰਡ ਦੀ ਸੀਗੀ। ਤਾਂ ਇੱਕ ਗੱਲ ਤੁਸੀਂ ਇਹ ਗੱਲ ਦੱਸੋ, ਜਿਹੜੇ ਸਰਕਾਰਾਂ ਜਾਂ ਕਈ ਸਾਬਕਾ ਸਾਬਕਾ ਮੰਤਰੀ, ਸਾਬਕਾ ਐਮਪੀ ਕਈ ਚੀਜ਼ਾਂ ਦੇ ਘਪਲੇ ਕਰਕੇ ਬੈਠੇ ਹੋਏ ਆ, ਤਾਂ ਜਿਹੜਾ ਕਹਿ ਲਓ ਉੱਥੇ ਕਿਸੇ ਦੀ ਹਿੰਮਤ ਨਹੀਂ ਪੈਂਦੀ। ਤੁਹਾਨੂੰ ਐਮਐਲਏ ਤੋਂ ਡਰ ਲੱਗਦਾ, ਤੁਹਾਨੂੰ ਮੰਤਰੀਆਂ ਤੋਂ ਡਰ ਲੱਗਦਾ, ਤੁਹਾਨੂੰ ਮੰਤਰੀਆਂ ਦੇ ਪੀਆਂ ਤੋਂ ਡਰ ਲੱਗਦਾ, ਤੁਹਾਨੂੰ ਅਫਸਰਾਂ ਤੋਂ ਡਰ ਲੱਗਦਾ, ਪਰ ਤੁਹਾਨੂੰ ਭਗਵਾਨ ਵਾਲਮੀਕ ਜੀ ਦੇ ਕੋਲੋਂ ਡਰ ਨਹੀਂ ਲੱਗਦਾ, ਜਿਹੜੀ ਤੁਸੀਂ ਉਹਨਾਂ ਦੇ ਸਰੂਪ ਜਿਹੜਾ ਕਹਿ ਲਓ ਉਖਾੜ ਕੇ, ਮੈਂ ਹੁਣ ਇਹ ਸਿੱਧਾ ਕਹਿ ਲਓ ਕਿ ਇਹਨਾਂ ਨੇ ਪਤਾ ਨਹੀਂ ਉਹ ਕਹਿੰਦੇ ਕਿੱਥੇ ਰੱਖ ਕੇ ਆਏ ਜਾਂ ਕਿੱਥੇ ਨਹੀਂ ਰੱਖ ਕੇ ਆਏ, ਉਹ ਅੱਗੋਂ ਪ੍ਰਸ਼ਾਸਨ ਜਾਣਦਾ ਜਾਂ ਕੋਈ ਜਿਹੜੇ ਜਿਨ੍ਹਾਂ ਨੇ ਉੱਥੋਂ ਇਹ ਮੁੱਦਾ ਗਾਇਬ ਕੀਤਾ ਹੈ ਉਹ ਜਾਣਦੇ ਆ। ਮੈਂ ਵੀਡੀਓ ਵੀ ਤੁਹਾਨੂੰ ਵਿਖਾ ਦਿੰਨਾ। ਹੁਣ ਇੱਕ ਗੱਲ ਦੱਸੋ ਕਿ ਜਿਹੜੀ ਜੇਕਰ ਜਗ੍ਹਾ ਦੀ ਗੱਲ ਕਰੀਏ, ਭਗਵਾਨ ਵਾਲਮੀਕ ਜੀ ਦੀ ਗੱਲ ਕਰੀਏ, ਉਹ ਸਾਰਿਆਂ ਦੇ ਸਾਂਝੇ ਆ। ਸਾਰੇ ਧਰਮ ਸਾਰਿਆਂ ਨੂੰ ਇੱਕੋ ਜਿਹੇ ਹੁੰਦੇ ਆ, ਸਾਰੇ ਧਰਮਾਂ ਦਾ ਸਾਰੇ ਲੋਕ ਹੀ ਸਤਿਕਾਰ ਕਰਦੇ ਆ। ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਜਿਹੜੀ ਇਹ ਜਗ੍ਹਾ ਹੁੰਦੀ ਆ, ਚਾਹੇ ਆਪਾਂ ਕਿਸੇ ਪੀਰ ਦੀ ਜਗ੍ਹਾ ਕਹਿ ਲਈਏ, ਚਾਹੇ ਕੋਈ ਮੰਦਿਰ ਕਹਿ ਲਈਏ, ਚਾਹੇ ਕਿਸੇ ਚੀਜ਼ ਦੀ ਜਗ੍ਹਾ ਕਹਿ ਲਈਏ, ਹੁਣ ਕੋਈ ਧਰਮ ਵਾਲਾ ਸੱਜਣ ਗੁੱਸਾ ਨਾ ਕਰੋ ਜੀ, ਇਹ ਪ੍ਰਮਾਤਮਾ ਸਭ ਦਾ ਸਾਂਝਾ ਹੁੰਦਾ।
ਤਾਂ ਇਹ ਜਿਹੜੀ ਜਗ੍ਹਾ ਜਿਹੜੀ ਸਰਕਾਰ ਚੁਣਦੇ ਆ, ਸਰਕਾਰੀ ਮਹਿਕਮੇ ਬਣਾਉਂਦੀ ਆ, ਸਾਰਾ ਕੁਝ ਸਰਕਾਰ ਕਰਦੀ ਆ, ਤਾਂ ਤੁਸੀਂ ਇਹ ਗੱਲ ਦਾ ਜਵਾਬ ਦਿਓ ਵੀ ਇਹ ਜਿਹੜੀ ਆਪਾਂ ਜਗ੍ਹਾ ਕਿਸੇ ਨੇ ਕਿਸੇ ਜਗ੍ਹਾ ਦੇ ਵਿੱਚ ਬਣਾਤੀ, ਹੁਣ ਆਪਾਂ ਕਿਸੇ ਦਾ ਨੱਪ ਕੇ ਜਗ੍ਹਾ ਬਣਾਵਾਂਗੇ? ਸਰਕਾਰ ਦੀ ਜਗ੍ਹਾ ਲੋਕਾਂ ਦੀ ਜਗ੍ਹਾ ਹੁੰਦੀ ਆ, ਪੰਚਾਇਤੀ ਜਗ੍ਹਾ ਲੋਕਾਂ ਦੀ ਜਗ੍ਹਾ ਹੁੰਦੀ ਆ। ਤਾਂ ਜੇਕਰ ਉਹ ਜਗ੍ਹਾ, ਜੇਕਰ ਉਹ ਚਾਹੇ ਉਹ ਸੀਵਰੇਜ ਬੋਰਡ ਦੀ ਜਗ੍ਹਾ ਸੀ, ਚਾਹੇ ਉਹ ਨਗਰ ਕੌਂਸਲਰ ਵਾਲਿਆਂ ਦੀ ਜਗ੍ਹਾ ਸੀ, ਚਾਹੇ ਉਹ ਕਿਸੇ ਦੀ ਸੀ, ਤਾਂ ਉਹ ਵਾਲਮੀਕ ਸਮਾਜ ਦੇ ਲੋਕਾਂ ਨੇ ਵੀ ਤਾਂ ਵੋਟਾਂ ਉਹਨਾਂ ਨੂੰ ਪਾਈਆਂ ਹੀ ਹੋਣੀਆਂ। ਕੀ ਐਮਐਲਏ ਨੂੰ ਵੋਟਾਂ ਨਹੀਂ ਪਾਈਆਂ? ਜੇਕਰ ਸਰਕਾਰ ਬਣੀ ਤਾਂ ਉਹ ਸਰਕਾਰ ਬਣਨ ਤੋਂ ਬਾਅਦ ਕੋਈ ਜੇ ਸੀਵਰੇਜ ਬੋਰਡ ਦਾ ਪ੍ਰਧਾਨ ਵੀ ਬਣਿਆ ਹੋਊਗਾ, ਸਾਰਾ ਕੁਝ, ਤਾਂ ਤੁਸੀਂ ਭਾਈ ਸਾਹਿਬ ਕੋਈ ਕੰਮ ਕਰਨਾ ਸੀ ਜਾਂ ਉਹਨਾਂ ਨੂੰ ਕੋਈ ਨਾ ਕੋਈ ਉਹਨਾਂ ਨੂੰ ਉਹਨਾਂ ਨੂੰ ਜਿਹੜੇ ਕਹਿ ਲਓ ਭਗਵਾਨ ਵਾਲਮੀਕ ਸਮਾਜ ਦੇ ਲੋਕਾਂ ਨੂੰ ਤੁਸੀਂ ਕੋਈ ਨੋਟਿਸ ਦਿੰਦੇ, ਕੋਈ ਗੱਲ ਕਰਦੇ, ਕੋਈ ਮਸਲਾ ਬਹਿ ਕੇ ਉਹ ਕਰਦੇ। ਦੂਜੀਆਂ ਸਰਕਾਰਾਂ ਨੇ ਤਾਂ ਆਪਾਂ ਸੁਣਦੇ ਹਾਂ ਪ੍ਰਕਾਸ਼ Singh g ਬਾਦਲ, ਜਿਨ੍ਹਾਂ ਨੇ ਅੰਮ੍ਰਿਤਸਰ ਦੇ ਵਿੱਚ ਤੀਰਥ ਬਣਾਇਆ, ਜਗ੍ਹਾ ਬਣਾਈ ਕਹਿ ਲਈਏ, ਉਹਨਾਂ ਨੇ ਤਾਂ ਉੱਥੇ ਕਰੋੜਾਂ ਰੁਪਈਆ ਲਾਤਾ, ਤੇ ਤੁਸੀਂ ਬਣਾ ਤਾਂ ਨਹੀਂ ਸਕਦੇ ਸੀ ਆਪਦੀ ਸਰਕਾਰ ਦੇ ਵਿੱਚ, ਤੇ ਤੁਸੀਂ ਜਿਹੜੇ ਕਹਿ ਲਓ ਪੱਟ ਪਟਈਆ ਕਰਾ ਰਹੇ ਆ। ਆਹ ਵੀਡੀਓ ਵੇਖ ਲਓ ਹੁਣ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਛੋਟੀ ਜੀ ਕਲਿੱਪ ਸ਼ੇਅਰ ਕਰਨਾ ਚਾਹੁੰਦਾ, ਜੋ ਕਿ ਸਾਡੇ ਮੌੜ ਮੰਡੀ, ਡਿਸਟ੍ਰਿਕਟ ਬਠਿੰਡਾ, ਤਿੰਨ ਤਰੀਕ ਜਨਵਰੀ ਮਹੀਨੇ ਦੋ ਹਜ਼ਾਰ ਪੱਚੀ ਦੀ ਇਹ ਘਟਨਾ ਵਾਪਰੀ ਹੈ ਜੀ। ਭਗਵਾਨ ਵਾਲਮੀਕੀ ਸਮਾਜ ਦੇ ਨਾਲ ਇਹ ਘਟਨਾ ਵਾਪਰੀ ਹੈ, ਜੋ ਕਿ ਭਗਵਾਨ ਵਾਲਮੀਕੀ ਸਮਾਜ ਵੱਲੋਂ ਵਾਲਮੀਕੀ ਭਵਨ ਲਈ ਜੋ ਮੂਰਤੀ ਸਥਾਪਨਾ ਕੀਤੀ ਗਈ ਸੀ, ਉਸ ਮੂਰਤੀ ਨੂੰ ਕਿੱਦਾਂ ਖੰਡਿਤ ਕਰਕੇ ਨਗਰ ਕੌਂਸਲ ਮੌੜ ਤੇ ਈਓ ਤੇ ਪ੍ਰਧਾਨ ਨਗਰ ਕੌਂਸਲ ਦੇ ਪ੍ਰਧਾਨ ਕਰਨੈਲ ਸਿੰਘ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਚੋਰੀਓਂ ਮੂਰਤੀ ਨੂੰ ਖੰਡਿਤ ਕਰਕੇ ਇੱਕ ਜਗਾੜੂ ਰੇਹੜੀ ਤੇ ਕਿੱਦਾਂ ਲਿਜਾਇਆ ਜਾ ਰਿਹਾ, ਉਹ ਤੁਹਾਡੇ ਸਾਹਮਣੇ ਤੁਹਾਨੂੰ ਇੱਕ ਵੀਡੀਓ ਕਲਿੱਪ ਦੇ ਰਾਹੀਂ ਮੈਂ ਦਿਖਾ ਰਿਹਾ। ਕੋਈ ਰੋਸ ਪੈਦਾ ਨਾ ਹੋ ਸਕੇ, ਇਸ ਕਰਕੇ ਇਹ ਚੀਜ਼ ਤੁਹਾਡੇ ਸਾਹਮਣੇ ਨਹੀਂ ਦਿਖਾਈ ਗਈ। ਇਹ ਵੀਡੀਓ ਸਾਡੇ ਕੋਲੋਂ ਕਿਸੇ ਆਪਣੇ ਭਾਈ ਬੰਧੂ ਦੁਆਰਾ ਚੋਰੀਓਂ ਬਣਾਈ ਗਈ, ਜੋ ਸਾਡੇ ਕੋਲ ਪਹੁੰਚੀ ਹੈ ਜੀ। ਇਸ ਚੀਜ਼ ਨੂੰ ਅਸੀਂ ਤੁਹਾਡੇ ਸਾਹਮਣੇ ਬਾਰ-ਬਾਰ ਇਸ ਕਰਕੇ ਸ਼ੇਅਰ ਕਰ ਰਹੇ ਹਾਂ ਤਾਂ ਜੋ।
ਭਾਈ ਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਦੇਖ ਲਓ ਜੀ, ਗੁਰੂ ਜੀ ਦੀ ਬੇਅਦਬੀ ਦੇਖ ਲਓ। ਇਹਨਾਂ ਨੇ ਜਗਾੜੂ ਰੇਹੜੀ ਦੇ ਵਿੱਚ ਭਵਨ ਦੇ ਵਿੱਚੋਂ ਮੂਰਤੀ ਨੂੰ ਉਖਾੜਿਆ ਗਿਆ ਤੇ ਇਹਨਾਂ ਨੇ ਜਗਾੜੂ ਰੇਹੜੀ ਦੇ ਵਿੱਚ ਸਥਾਪਿਤ ਕੀਤਾ ਗਿਆ। ਦੇਖ ਲਓ, ਇੱਥੇ ਬੇਅਦਬੀ ਦੇਖ ਲਓ ਜੀ। ਇਹ ਸਰਾਸਰ ਕਰਨੈਲ ਪ੍ਰਧਾਨ ਦੀ।
ਭਗਵਾਨ ਵਾਲਮੀਕ ਜੀ ਦੀ ਮੂਰਤੀ ਨੂੰ ਬੇਅਦਬੀ ਨਾਲ ਹਟਾ ਕੇ, ਸੁੱਟ ਕੇ, ਉਹਨਾਂ ਦੀ ਬੇਅਦਬੀ ਕਰਕੇ ਇਹ ਪਤਾ ਨਹੀਂ ਕਿਹੜੀ।
ਮੈਨੂੰ ਇਸ ਵੀਰ ਦਾ ਹੀ ਫੋਨ ਆਇਆ ਸੀ, ਐਡਵੋਕੇਟ ਦਾ, ਇਸ ਐਡਵੋਕੇਟ ਵੀਰ ਦਾ ਹੀ ਫੋਨ ਆਇਆ ਸੀ, ਮੇਰੀ ਗੱਲ ਵੀ ਹੋਈ ਆ।
ਹੁਣ ਗੱਲ ਇੱਥੇ ਆ ਕਿ ਜੇਕਰ ਜਗ੍ਹਾ, ਪਹਿਲਾ ਨੰਬਰ ਤੇ ਮੈਂ ਜ਼ਰੂਰੀ ਗੱਲ ਇਹ ਦੱਸ ਦੇਵਾਂ ਕਿ ਮੈਨੂੰ ਇਹ ਦੱਸਿਆ ਗਿਆ ਕਿ ਜੀ ਪੰਦਰਾਂ ਜਨਵਰੀ ਨੂੰ ਦੋ ਹਜ਼ਾਰ ਪੱਚੀ ਨੂੰ ਇਹ ਇਕੱਠ ਕਹਿ ਲਈਏ ਜਾਂ ਪ੍ਰੈਸ ਕਾਨਫਰੰਸ ਰੱਖੀ ਗਈ ਆ ਭਾਰਤ ਦੇ ਵਾਲਮੀਕ ਸਮਾਜ ਦੇ ਲੋਕਾਂ ਵੱਲੋਂ, ਤਾਂ ਭਾਈ ਉੱਥੇ ਜ਼ਰੂਰ ਪਹੁੰਚੋ ਜੇ। ਔਰ ਸਭ ਤੋਂ ਵੱਡੀ ਗੱਲ ਇਹ ਆ, ਮੈਂ ਕਿਉਂ ਬੋਲਿਆ, ਜਦੋਂ ਮੇਰੇ ਤੇ ਮੇਰਾ ਫਰਜ਼ ਵੀ ਬਣਦਾ, ਪਰ ਮੇਰਾ ਕਿਉਂ, ਮੈਂ ਇੱਕ ਗੱਲ ਹੋਰ ਆ, ਜਿਵੇਂ ਕਹਿੰਦੇ ਹੁੰਦੇ ਨੇ ਇੱਕ ਗੁਣ ਹੁੰਦਾ, ਤੇ ਜੇਕਰ ਕੋਈ ਨਾ ਵੀ ਖੜਿਆ ਹੁੰਦਾ ਤਾਂ ਬਾਈ ਜੀ ਮੈਂ ਤਾਂ ਵੀ ਮੈਨੂੰ ਪਤਾ ਲੱਗਦਾ ਤੇ ਮੈਂ ਜ਼ਰੂਰ ਖੜ ਮਨਾ ਜੋ ਹੱਕ ਆ ਸਾਡਾ। ਜਦੋਂ ਮੇਰੇ ਤੇ ਪਰਚਾ ਪੈਂਦਾ, ਮੇਰੇ ਐਸਸੀ ਸਮਾਜ ਦੇ ਲੋਕ, ਹੋਰ ਵੀ ਬਹੁਤ ਸਾਰੇ ਲੋਕ ਖੜੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਵਿਚਾਰੇ ਬੋਲ ਸਕਦੇ ਸੀਗੇ। ਮੈਂ ਅੱਜ ਵੀ ਜ਼ਿਕਰ ਕਰੂੰਗਾ ਦੀਪ ਆਪਣੇ ਬਾਬਾ ਦੀਪ ਖਾਲਸਾ ਜੀ ਦਾ, ਹੋਰ ਬਹੁਤ ਜਣੇ, ਪਰ ਉਸ